ਫਤਿਹ। ਗੁਰਦੁਆਰਾ ਖੜੇ ਦਾ ਖਾਲਸਾ, ਗੁਰੂ ਕਵੀਰਾਜ ਭਾਈ ਧੰਨਾ ਸਿੰਘ ਜੀ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਖੜੇ ਦਾ ਖਾਲਸਾ, ਖੂਹ ਕਵੀਰਾਜ ਭਾਈ ਧੰਨਾ ਸਿੰਘ ਜੀ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਨੂੰ ਸਮਰਪਿਤ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ, ਹੋਰ ਅਨੇਕ ਸਿੰਘ ਜਿਨ੍ਹਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਸਮਰਪਿਤ ਅੱਜ ਚੌਥੇ ਦਿਨ ਦਾ ਪੜਾਅ ਜਿਹੜਾ ਲੰਗਰ ਆ, ਉਹ ਲਗਾਏ ਗਏ ਆ, ਜਿਸ ਦੇ ਵਿੱਚ ਬਾਬਾ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ, ਉਹਨਾਂ ਦੀ ਬਹੁਤ ਤਗੜੀ ਸ਼ਹਾਦਤ ਆ, ਜਿਨ੍ਹਾਂ ਦੇ ਸਾਰੇ ਹੀ ਪਰਿਵਾਰ ਨੂੰ ਬੱਚਿਆਂ ਸਮੇਤ ਕੋਹਲੂ 'ਚ ਪੀੜਤਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਦੁੱਧ ਛਕਾਇਆ ਸੀਗਾ ਤੇ ਉਹਨਾਂ ਨੇ ਕਿੱਡੀ ਤਗੜੀ ਸ਼ਹਾਦਤ ਪ੍ਰਾਪਤ ਕੀਤੀ। ਉਹਨਾਂ ਦੀ ਯਾਦ ਦੇ ਵਿੱਚ ਇੱਕ ਦਿਨ ਜਿਹੜਾ ਵਾ ਉਹ ਅੱਜ ਬੁੱਧਵਾਰ ਲੰਗਰ ਜਿਹੜੇ ਆ ਦੁੱਧ ਸਮੁੰਦਰ ਦੇ ਲਾਏ ਗਏ, ਜਿਸ ਦੇ ਵਿੱਚ ਜਿਹੜਾ ਲੰਗਰ ਦੁੱਧ ਸਪੈਸ਼ਲ ਚਵਾ ਕੇ ਘਰਾਂ ਦੇ ਵਿੱਚੋਂ ਲਿਆਂਦਾ ਗਿਆ ਵਾ ਤੇ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਵੱਧ ਤੋਂ ਵੱਧ ਦੁੱਧ ਜਿਹੜਾ ਵਾ ਬੇਨਤੀ ਕੀਤੀ ਸੀਗੀ ਤੇ ਸੰਗਤਾਂ ਨੇ ਲਹਿਰਾਂ ਬਹਿਰਾਂ ਹੀ ਵਗਾਤੀਆਂ, ਸਮੁੰਦਰ ਹੀ ਵਗਾਤੇ ਆ ਦੁੱਧ ਦੇ ਜੀ। ਜਿਹੜੀਆਂ ਸੰਗਤਾਂ ਨੇ ਸਮੁੰਦਰ ਲੈ ਕੇ ਆਂਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲੰਗਰ ਪ੍ਰਸ਼ਾਦਾ ਜਿਹੜਾ ਵਾ ਉਹ ਵੀ ਚੱਲ ਰਿਹਾ। ਇਹ ਸਵੇਰੇ 7 ਵਜੇ ਸ਼ੁਰੂ ਹੋ ਜਾਂਦਾ ਲੰਗਰ ਤੇ 3 ਵਜੇ ਤੱਕ ਚੱਲਦਾ। ਇਹ ਮਹਾਂਪੁਰਖਾਂ ਨੇ ਸੇਵਾ ਲਈ ਆ, ਐਤਕਾਂ ਜਹਾਜ਼ ਬਣਾਇਆ ਵਾ, ਜਿਹਦੇ ਵਿੱਚ ਇਹ ਸਾਰਾ ਪ੍ਰੋਗਰਾਮ ਹੁੰਦਾ। ਅੱਗੇ ਵੀ ਬੇਨਤੀਆਂ ਕੀਤੀਆਂ ਸੀਗੀਆਂ ਕਿ ਲੰਗਰ ਗੁਰੂ ਦਾ ਵਾ, ਖੜੇ ਦੇ ਖਾਲਸੇ ਵਾਲਿਆਂ ਦਾ ਸਪੈਸ਼ਲ ਨਹੀਂ ਕੋਈ, ਇਹਦੇ ਕੋਈ ਮੰਤਰ ਨਹੀਂ ਪੜ੍ਹਦੇ ਉਹ। ਕਈਆਂ ਦੇ ਮਨ ਦੇ ਵਿੱਚ ਦੋਈ ਦਵੈਕ ਆ ਤੇ ਉਹ ਮਹਾਂਪੁਰਖਾਂ ਆਖਿਆ ਉਹ ਨਹੀਂ ਚਾਹੀਦੀ, ਲੰਗਰ ਤੇ ਗੁਰੂ ਦਾ ਵਾ, ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਗਾ। ਸਾਰਿਆਂ ਦਾ ਸਾਂਝਾ ਲੰਗਰ ਆ ਤੇ ਸਾਰਿਆਂ ਦਾ ਸਾਂਝਾ ਹੀ ਗੁਰੂ ਘਰ ਆ, ਕਿਸੇ ਨਾਲ ਕੋਈ ਵੈਰ ਨਹੀਂ ਆ। ਕਈ ਭੈਣ ਭਰਾ ਵਾ ਤੇ ਉਹ ਨਾ ਥੋੜ੍ਹਾ ਜਿਹਾ ਕਰਦੇ ਇਹਨਾਂ ਗੱਲਾਂ ਤੋਂ ਵੀ ਇਹ ਇੱਕ ਖੜੇ ਦੇ ਖਾਲਸੇ ਦਾ ਅਸੀਂ ਨਹੀਂ ਛਕਣਾ। ਮਗਾਂ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਸਿੰਘ ਸਜਾਇਆ ਸੀ ਤੇ ਇੱਕ ਪੰਗਤ 'ਚ ਹੀ ਲੰਗਰ ਪ੍ਰਸ਼ਾਦਾ ਛਕਾਇਆ ਸੀ। ਪਰ ਕਈ ਮੇਰੇ ਭੈਣ ਭਰਾ ਵਾ ਜਿਹੜਾ ਅੰਮ੍ਰਿਤ ਛਕ ਕੇ ਤੇ ਦੂਈ ਦਵੈਕ ਰੱਖਦੇ ਆ ਵੀ ਐ ਨੂੰ ਨਹੀਂ ਜਾਣਾ, ਅਸੀਂ ਖੜੇ ਦੇ ਖਾਲਸੇ ਵੱਲ ਨੂੰ ਮੂੰਹ ਨਹੀਂ ਕਰਨਾ। ਉਹ ਲੰਗਰ ਲਾਇਆ ਇਹਨਾਂ, ਅਸੀਂ ਕਿਹੜਾ ਆਪਣੇ ਘਰੋਂ ਲਾਇਆ, ਗੁਰੂ ਦਾ ਲੰਗਰ ਆ ਤੇ ਸੰਗਤਾਂ ਵਾਸਤੇ ਤੇ ਸੰਗਤਾਂ ਦੇ ਸੰਯੋਗ ਦੇ ਨਾਲ ਹੀ ਚੱਲਦਾ।
ਸੋ ਇਹ ਮਨ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਉਹ ਸਿੱਖ ਮੇਰਾ ਉਹ ਹੀ ਆ ਜਿਹੜਾ ਪਹਿਲਾਂ ਪੰਗਤ ਕਰੂ ਤੇ ਪਿੱਛੋਂ ਸੰਗਤ ਕਰੂਗਾ। ਬਾਕੀ ਮਨ ਦੇ ਵਿੱਚ ਜਿਹੜਾ ਰੱਖਦਾ ਨਾ, ਇਹ ਉਹਨਾਂ ਦਾ ਲੰਗਰ ਆ, ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਮੰਨਦੇ ਜੇ, ਉਹਨਾਂ ਨੂੰ ਹੀ ਖੜੇ ਦੇ ਖਾਲਸੇ ਵਾਲੇ ਮੰਨਦੇ ਆ। ਉਹਨਾਂ ਦਾ ਵੱਖਰਾ ਗੁਰੂ ਨਹੀਂ ਕੋਈ। ਇਹ ਕਰਕੇ ਮਨ ਦੇ ਵਿੱਚੋਂ ਜਿਹੜੀਆਂ ਇਹੋ ਜਿਹੀਆਂ ਗੱਲਾਂ, ਉਹ ਮਨ ਦੇ ਵਿੱਚੋਂ ਕੱਢ ਦਿਓ ਸੰਗਤ ਜੀ। ਇਹੋ ਜਿਹੀਆਂ ਮਨ ਦੇ ਵਿੱਚ ਨਾ ਰੱਖਿਆ ਕਰੋ। ਜੇ ਕਿਸੇ ਨੂੰ ਕੋਈ ਗੁੱਸਾ ਗੱਸਾ ਵਾ ਵੀ ਕੋਈ ਗੱਲ ਆ, ਕੋਈ ਵੰਡ ਵਿਹਾਰ ਆ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਹੋਣਾਂ ਨਾਲ, ਤੇ ਤੁਸੀਂ ਆ ਜਾਓ। ਜੇ ਉਹਨਾਂ ਨੇ ਤੁਹਾਡੇ ਕੋਈ ਪੈਸੇ ਪੂਸੇ ਮਾਰੇ ਆ ਜਾਂ ਕੋਈ ਗੱਲ ਕੀਤੀ ਆ, ਆ ਜਾਓ, ਕੋਈ ਨਹੀਂ, ਉਹਨਾਂ ਨੂੰ ਉੱਥੇ ਹੀ ਹੁੰਦੇ ਆ ਗੁਰਦੁਆਰਾ ਸਾਹਿਬ ਹੀ, ਤੇ ਆਪਾਂ ਨੂੰ ਬਹਿ ਕੇ ਆਖੀਏ ਉਹਨਾਂ ਨੂੰ ਵੀ ਤੁਸੀਂ ਤੇ ਆਹ ਤਾਂ ਕਰਦੇ ਤੁਹਾਡੇ ਨਾਲ ਬਰਿਸਕਾਂ ਵੀ ਉਹਨਾਂ ਦੇ ਪੈਸੇ ਲਏ ਤੁਸੀਂ ਮਾਰ ਲਏ ਆ, ਜਾਂ ਤੁਸੀਂ ਆਪਣਾ ਵੱਖਰਾ ਪੰਥ ਚਲਾ ਲਿਆ। ਉਹ ਵੀ ਉਸੇ ਮਹਾਰਾਜ ਨੂੰ ਮੰਨਦੇ ਆ, ਉਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਵੀਰਾਜ ਭਾਈ ਧੰਨਾ ਸਿੰਘ ਜੀ ਹੋਏ ਆ, ਉਹਨਾਂ ਦਾ ਸਥਾਨ ਆ। ਤੇ ਮਨ ਦੇ ਵਿੱਚ ਇਹੋ ਜਿਹੀਆਂ ਗੱਲਾਂ ਨਾ ਰੱਖੋ। ਇਹ ਤੁਹਾਡਾ ਆਪਣਾ ਹੀ ਗੁਰੂ ਘਰ ਆ ਤੇ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ ਹੀ ਆ। ਤੇ ਆਪਾਂ ਸਿੱਖ ਵੀ ਤਾਂ ਹੀ ਆ, ਡੁਪਲੀਕੇਟ ਸਿੱਖ ਤਾਂਹੀਓ ਪਤਾ ਲੱਗ ਜਾਂਦਾ, ਜਿਹੜੇ ਆਂਹਦੇ ਆ ਫਲਾਨੇ ਦਾ ਲੰਗਰ ਤੇ ਫਲਾਨੇ ਦਾ। ਅਸੀਂ ਤੇ ਕੋਈ ਲਿਖਿਆ ਨਹੀਂਗਾ ਵੀ ਇਹ ਸਾਡਾ ਲੰਗਰ ਆ, ਅਸੀਂ ਤੇ ਕਹਿੰਦੇ ਸਾਰੀ ਸੰਗਤ ਦਾ ਲੰਗਰ ਆ ਤੇ ਚੱਲਦਾ ਤੁਹਾਡੇ ਸੰਯੋਗ ਦੇ ਨਾਲ ਆ। ਇਹੋ ਜਿਹੇ ਮਨ ਦੇ ਵਿੱਚ ਨਾ ਗੱਲਾਂ ਲਿਆ ਕਰੋ ਸੰਗਤ ਜੀ। ਦੂਜੇ ਨੰਬਰ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ, ਸਾਰਾ ਕੁਝ ਹੀ ਆ, ਘਾਟ ਨਹੀਂ ਕਿਸੇ ਗੱਲ ਦੀ। ਮਹਾਂਪੁਰਖ ਨਾ ਤੇ ਮੰਗਣ ਜਾਂਦੇ ਤੇ ਨਾ ਸਾਡਾ ਕੋਈ ਸਿੰਘ ਕਿਤੇ ਮੰਗਤਾ ਹੀ ਆ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਖਿਆ, ਮੰਗਤਾ ਨਹੀਂ ਦਾਨੀ ਆ, ਤੇ ਨਾ ਕਿਤੇ ਮੰਗਣ ਹੀ ਜਾਈਦਾ ਜੇ। ਜਿਹੜੀ ਸੰਗਤ ਹੈ ਨਾ, ਲਹਿਰਾਂ ਬਹਿਰਾਂ ਵਗਾ ਦਿੰਦੀਆਂ, ਕਿਸੇ ਵੱਲੋਂ ਘਾਟ ਨਹੀਂ ਰਹਿਣ ਦਿੰਦੀਆਂ। ਦੂਜੇ ਨੰਬਰ ਤੇ ਬੇਨਤੀ ਆ, ਅੱਜ ਤੇ ਗੁਰੂ ਸਾਹਿਬ ਦੀ ਕਿਰਪਾ, ਪੈਸੇ ਦੀ ਘਾਟ ਨਹੀਂ, ਕਿਸੇ ਗੱਲ ਦੀ ਘਾਟ ਹੀ ਕੋਈ ਨਹੀਂ ਜੇ। ਤੇ ਜਦੋਂ ਹੈ ਨਹੀਂ ਸੀ ਨਾ, ਜਦੋਂ ਮਹਾਂਪੁਰਖਾਂ ਦੇ ਕਿਰਪਾ ਹੋਈ ਸੀ, ਉਹਨਾਂ ਨੇ ਦੱਸਿਆ ਵੀ ਮੈਂ ਇੱਥੋਂ ਤੱਕ ਬੋਲਿਆ ਸੀ ਵੀ ਜਿਹਨੂੰ ਲੋੜ ਆ, ਕਿਸੇ ਦਾ ਕਮਰਾ ਪੈਣ ਵਾਲਾ ਮਾਤੜ ਗਰੀਬ ਦਾ, ਕਿਸੇ ਦਾ ਕੁਝ ਵੀ ਕਰਨ ਵਾਲਾ, ਸਾਨੂੰ ਗਹਿਣੇ ਕਰ ਦਿਓ ਤੇ ਅਸੀਂ ਆਪੇ ਬਾਅਦ ਚ ਛਡਾ ਲਿਓ ਸਾਨੂੰ ਕਿਸੇ ਦਾ ਬੋਰ। ਤੇ ਸੰਗਤਾਂ ਨੇ ਇਤਨਾ ਵੀ ਕੀਤਾ, ਪਰਖ ਵੀ ਲਈ। ਤੇ ਗਹਿਣੇ ਪਾਉਣ ਵਾਲੀ ਗੱਲ ਦਾ ਮਤਲਬ ਇਹ ਆ ਵੀ ਉਹਨਾਂ ਨੂੰ ਕਹਿ ਦਿੱਤਾ ਦੁਕਾਨਦਾਰ ਨੂੰ ਬਾਬਾ ਜੀ ਹੋਣਾਂ ਵੀ ਅਸੀਂ ਜ਼ਿੰਮੇਵਾਰ ਆ, ਤੁਸੀਂ ਇਹਦਾ ਕੰਮ ਕਰ ਦਿਓ ਤੇ ਪੈਸੇ ਦੇਣਦਾਰ ਅਸੀਂ ਆ, ਤੇ ਕੀਤਾ ਵੀ। ਤੇ ਜਿਸ ਦੇ ਵਿੱਚ ਇੱਕ ਖਾਰੇ ਦਾ ਸਿੰਘ ਫੌਜੀ ਆਉਂਦਾ ਵਾ, ਅੱਜ ਤੱਕ ਉਹ ਗੁਰੂ ਸਾਹਿਬ ਨਾਲ ਜੁੜਿਆ। ਉਹ ਸ਼ਰਾਬ ਇੰਨੀ ਪੀਂਦਾ ਸੀ ਤੇ ਮਾਤੜ ਗਰੀਬ ਵੀ ਸੀ ਤੇ ਉਹਦੇ ਬੋਰ ਵੀ ਨਹੀਂ ਹੋਇਆ ਬੰਬੀ ਦਾ। ਤੇ ਮਹਾਂਪੁਰਖਾਂ ਕੋਈ ਗੱਲ ਨਹੀਂ, ਤਗੜਾ ਹੋ ਕੇ ਬੋਰ ਅਸੀਂ ਕਰਾ ਕੇ ਦਿੱਤਾ ਬਾਬਾ ਜੀ ਹੋਣਾਂ। ਤੇ ਉਹਨੇ ਯਾਦ ਰੱਖੀ ਗੱਲ, ਅੱਜ ਉਹ ਗੁਰੂ ਦਾ ਸਿੰਘ ਸਜਿਆ, ਸਾਰਾ ਹੀ ਪਰਿਵਾਰ ਆਉਂਦਾ ਵਾ। ਤੇ ਉਹਨੇ ਯਾਦ ਰੱਖਿਆ, ਜਦੋਂ ਗੁਰੂ ਨੇ ਕਿਰਪਾ ਕੀਤੀ, ਬੱਚੇ ਉਹਦੇ ਅਗਾੜੀ ਫੌਜੀ ਹੋਏ, ਤੇ ਉਹਨੇ ਉਹ ਪੈਸੇ ਵੀ ਮੋੜੇ ਹੱਥ ਜੋੜ ਕੇ ਵੀ ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਤੇ ਹੱਥ ਜੋੜ ਕੇ ਉਹ ਪੈਸੇ ਮੋੜ ਕੇ ਗਿਆ। ਦੂਜੇ ਨੰਬਰ ਤੇ ਅੱਜ ਪਿਛਲੇ ਸਾਲ ਵੀ ਕੀਤਾ ਤੇ ਐਤਕਾਂ ਵੀ, ਜਿਹੜੇ ਲੋੜਵੰਦ ਭੈਣ ਭਰਾ ਵਾ, ਜਿਨ੍ਹਾਂ ਦੀਆਂ ਰੇਹੜੀਆਂ ਰੂੜੀਆਂ ਖਰਾਬ ਹੁੰਦੀਆਂ ਨਾ, ਕਈ ਪਵਾ ਹੀ ਨਹੀਂ ਸਕਦੇ, ਟਾਇਰ ਨਹੀਂ ਪਵਾ ਸਕਦੇ, ਕਈ ਟਿਊਬਾਂ ਨਹੀਂ ਪਵਾ ਸਕਦੇ, ਮਾੜੇ ਆ ਰਕਸ਼ੇ ਤੇ ਸਵਾਰੀਆਂ ਢੋਂਦੇ ਆ, ਗਰੀਬ ਟਾਈਮ ਪਾਸ ਕਰਦੇ, ਮਾਤੜ ਲੋੜਵੰਦ, ਉਹਨਾਂ ਦਾ ਵੀ ਇੱਕ ਲੰਗਰ ਵੱਖਰਾ ਹੀ ਲਾਇਆ ਕਿ ਉਹ ਰਕਸ਼ਿਆਂ ਨੂੰ ਟਾਇਰ ਕੋਈ ਉਹਦਾ ਹੋਰ ਕੰਮ ਜੋ ਵੀ ਹੋਣ ਵਾਲਾ, ਉਹ ਵੀ ਬੋਲਿਆ ਕਿ ਜੇ ਭੈਣ ਭਰਾ ਲੋੜਵੰਦ ਆ ਤੇ ਉਹ ਆਪਣਾ ਕਰਵਾ ਸਕਦਾ ਵਾ, ਤੇ ਉਹ ਵੀ ਲੰਗਰ ਇੱਕ ਨਾਲ ਦੀ ਨਾਲ ਚੱਲਦਾ ਵਾ। ਸੋ ਇਹ ਬੇਨਤੀਆਂ ਵਾ ਵੀ ਆ ਕੇ ਵੇਖੋ ਤੇ ਸਹੀ, ਕੋਈ ਇਹੋ ਜਿਹੀ ਮਨ ਦੇ ਵਿੱਚ ਕੋਈ ਗੱਲ ਨਹੀਂ ਗੀ, ਜਾਂ ਕਿਤੇ ਗੁਰਦੁਆਰੇ ਦੇ ਵਿੱਚ ਜਾਂ ਕੋਈ ਜ਼ਮੀਨ ਬਾਬਾ ਸਤਨਾਮ ਸਿੰਘ ਜੀ ਹੋਣਾਂ ਦੇ ਨਾਂ ਲੱਗੀ ਆ ਵੀ ਦੱਸੋ, ਤੇ ਉਹ ਤੇ ਆਪਣੀ ਜ਼ਮੀਨ ਬਣਾਈ ਜਾਂਦੇ ਆ। ਜਿੰਨੀ ਗੁਰੂ ਮਹਾਰਾਜ ਦੀ ਜ਼ਮੀਨ ਆ, ਜਿੰਨੀ ਜਗ੍ਹਾ ਲਈ ਉੱਥੇ ਸਾਰੀ ਗੁਰਦੁਆਰਾ ਖੜੇ ਦੇ ਖਾਲਸਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਲਵਾਈ ਆ। ਜੇ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੋਵੇ ਤੇ ਉਹ ਆਪਣੀ ਸ਼ੰਕਾ ਕੱਢ ਸਕਦਾ, ਉਹ ਫੋਨ ਕਰਕੇ ਵੀ ਕਰ ਸਕਦਾ। ਕਈ ਵਾਰੀ ਸੁਣੀਆਂ ਸੁਣਾਈਆਂ ਗੱਲਾਂ ਕਰਕੇ ਨਾ ਤੇ ਮਨ ਦੇ ਵਿੱਚ ਬੜਾ ਕੁਝ ਹੁੰਦਾ, ਲਈ ਫਿਰਦੇ, ਚੁੱਕੀ ਫਿਰਦੇ, ਕਈ ਊਂ ਹੀ ਭਾਰ ਚੁੱਕੀ ਫਿਰਦੇ ਆ। ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਪਿਆਰ ਦੇ ਨਾਲ ਆਇਆ ਕਰੋ। ਜਿਹੜੇ ਗੁਰੂ ਸਾਹਿਬ ਨੂੰ ਤੁਸੀਂ ਮੰਨਦੇ, ਉਹ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ, ਦਸਾਂ ਪਾਤਸ਼ਾਹੀਆਂ ਜੋਤ ਉੱਥੇ ਵੀ ਉਹੀ ਆ ਤੇ ਸਾਰੀ ਜਗ੍ਹਾ ਉਹ ਬੰਦੇ ਬੰਦੇ ਦੇ ਵਿੱਚ ਰੱਬ ਵਸਦਾ, ਤੇ ਮਨ ਦੇ ਵਿੱਚ ਨਾ ਰੱਖਿਆ ਕਰੋ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜੇ ਕੋਈ ਗਲਤੀ ਗੁਲਤੀ ਹੋ ਗਈ ਤੇ ਮਾਫ ਕਰਿਓ, ਤੇ ਜੇ ਕਿਸੇ ਦੇ ਮਨ ਨੂੰ ਕੋਈ ਠੇਸ ਪਹੁੰਚੀ ਤੇ ਇੱਥੇ ਆ ਜਿਓ, ਖੜੇ ਦੇ ਖਾਲਸੇ ਭਾਵੇਂ ਆ ਜਿਓ, ਉਹਨਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਅਸੀਂ ਚਰਨੀਂ ਹੱਥ ਲਾ ਕੇ ਤੇ ਮਾਫੀ ਵੀ ਮੰਗ ਲਾਂਗੇ। ਇਹ ਬੇਨਤੀਆਂ ਪ੍ਰਵਾਨ ਕਰਿਓ ਤੇ ਇਹੋ ਜਿਹੀ ਸਾਡੇ ਮਨ ਦੇ ਵਿੱਚ ਕੋਈ ਗੱਲ ਨਹੀਂ ਆ। ਇਹ ਤੁਹਾਡੇ ਸੰਯੋਗ ਦੇ ਨਾਲ ਸਾਰੀਆਂ ਹੀ ਸੇਵਾਵਾਂ ਚੱਲਦੀਆਂ। ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ। ਗੋਲਕ ਵੀ ਗਰੀਬਾਂ ਦੇ ਨਾਵੇਂ ਆ, ਲੋੜਵੰਦਾਂ ਦੇ ਨਾਵੇਂ ਆ। ਜਿਹਨੂੰ ਲੋੜਵੰਦਾਂ ਨੂੰ ਕਮਰਾ ਪਾ ਕੇ, ਕਈਆਂ ਦੇ ਇਲਾਜ ਚੱਲਦੇ ਆ, ਬਜ਼ੁਰਗਾਂ ਦੀਆਂ ਪੈਨਸ਼ਨਾਂ ਲਾਈਆਂ, ਸਾਰੀਆਂ ਹੀ ਸੇਵਾਵਾਂ 24 ਘੰਟੇ ਉੱਥੇ ਚੱਲਦੀਆਂ ਵਾ। ਤੇ ਇਸ ਕਰਕੇ ਕੋਈ ਵੀ ਇਹੋ ਜਿਹੀ ਮਨ ਦੇ ਵਿੱਚ ਨਹੀਂ ਆ, ਸ਼ੰਕਾ ਨਾ ਰੱਖੋ। ਜੇ ਕੋਈ ਹੈਗੀ ਆ ਤੇ ਆ ਜਾਓ, ਕੋਈ ਗੱਲ ਨਹੀਂ ਆ, ਆਪਾਂ ਕਲੀਅਰ ਕਰ ਲਾਂਗੇ। ਕਈ ਵਾਰੀ ਸੁਣੀਆਂ ਸੁਣਾਈਆਂ ਗੱਲਾਂ ਸੁਣ ਕੇ ਤੇ ਬੰਦੇ ਦੇ ਮਨ ਦੇ ਵਿੱਚ ਬੜਾ ਕੁਝ ਹੁੰਦਾ ਵਾ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਤੇ ਗਲਤੀਆਂ ਨੂੰ ਮਾਫ ਕਰਿਓ। ਇਹ ਲੰਗਰ ਖੜੇ ਦੇ ਖਾਲਸੇ 24 ਘੰਟੇ ਚੱਲਦਾ ਤੇ ਐਤਕਾਂ ਜਹਾਜ਼ ਬਣਾਤਾ ਗੁਰੂ ਸਾਹਿਬ ਨੇ, ਜਿੱਥੇ ਕਿਸੇ ਨੂੰ ਲੋੜ ਹੁੰਦੀ ਉੱਥੇ ਹੀ ਲੈ ਕੇ ਜਾਇਆ ਕਰਾਂਗੇ। ਲੰਗਰ ਜਿਹੜਾ ਚੱਲਦਾ ਫਿਰਦਾ ਹੀ ਖੜੇ ਦੇ ਖਾਲਸੇ ਦੇ ਆਇਆ ਕਰੂਗਾ ਜੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਹੁਣ ਆਪ ਜੀ ਨੂੰ ਸਾਡੇ ਸਤਿਕਾਰਯੋਗ ਵੀਰ ਨਿਸ਼ਾਨ ਸਿੰਘ ਜੀ ਚੌਧਰੀ ਸਾਹਿਬ, ਜਿਹੜੇ ਬਿਜਲੀ ਮਹਿਕਮੇ ਦੇ ਵਿੱਚ ਸੇਵਾ ਕਰਦੇ, ਇਹ ਵੀ ਬੜੀ ਤਗੜੀ ਇਹਨਾਂ ਦੀ ਸੇਵਾ। ਤੇ ਜਦੋਂ ਇਹਨਾਂ ਨੂੰ ਕਰਦੇ, ਇਹਨਾਂ ਨੂੰ ਮਹਾਰਾਜ ਨੇ ਗੁਣ ਬੜਾ ਦਿੱਤਾ। ਜਦੋਂ ਲੰਗਰ ਉੱਥੇ ਪੱਕਦਾ ਨਾ ਕੋਈ ਵੀ ਕਿਸੇ ਪ੍ਰਕਾਰ ਦਾ ਵੀ, ਤੇ ਇਹਨੂੰ ਹੁਕਮ ਕਰੀਦਾ ਜਾਂ ਬੇਨਤੀ ਕਰੀਦੀ ਆ ਵੀ ਵੀਰ, ਆਪਾਂ 36 ਪ੍ਰਕਾਰ ਦੇ ਭੋਜਨ ਜਿਹੜੇ ਸੰਗਤ ਨੂੰ ਛਕਾਉਣੇ ਆ। ਫਿਰ ਇਹ ਵੀਰ ਬੜੇ ਸਤਿਕਾਰ ਪਿਆਰ ਦੇ ਨਾਲ ਆਉਂਦਾ ਵਾ, ਡਿਊਟੀ ਵੀ ਕਰਦਾ ਤੇ ਸੇਵਾ ਵੀ ਕਰਦਾ। ਬੜੀ ਕਿਰਪਾ ਮਹਾਰਾਜ ਦੀ ਨਿਮਰਤਾ ਦੇ ਨਾਲ। ਇਹ ਸਾਰੀਆਂ ਹੀ ਸੇਵਾਵਾਂ ਨਿਮਰਤਾ ਦੇ ਨਾਲ, ਕੋਈ ਇੱਥੇ ਸੇਵਾਦਾਰ ਜਿਹੜਾ ਵਾ ਤਨਖਾਹੀਆ ਨਹੀਂ ਗਾ। ਸਾਰੀਆਂ ਹੀ ਸੇਵਾਵਾਂ ਜਿਹੜੀਆਂ ਵਾ ਪਿਆਰ ਤੇ ਨਿਸ਼ਕਾਮ ਸੇਵਾ ਚੱਲਦੀਆਂ ਵਾ। ਤੇ ਇਹਦੇ ਵਿੱਚ ਤਨਖਾਹੀਆ ਕੋਈ ਨਹੀਂ ਆ ਤੇ ਆਨੰਦ ਵੀ ਉੱਥੇ ਤਾਂ ਹੀ ਆਉਂਦਾ ਵਾ ਜਿੱਥੇ ਕੋਈ ਲਾਲਚ ਨਾ ਹੋਵੇ। ਤੇ ਜਿਹੜੇ ਲਾਲਚ ਵਸ ਹੋ ਕੇ ਕਰਦੇ ਗੱਲ, ਉਹਨੂੰ ਸੇਵਾ ਨਹੀਂ ਕਿਹਾ ਜਾਂਦਾ। ਇਸ ਕਰਕੇ ਬੜਾ ਪਿਆਰ ਕਰਦੇ ਆ ਇਹ ਵੀਰ, ਸਾਰੇ ਹੀ ਸੇਵਾਦਾਰ ਬੜੇ ਪਿਆਰ, ਸਾਰੀਆਂ ਸੰਗਤਾਂ, ਕਈਆਂ ਨੇ 5, 10, 20, ਕਈਆਂ ਨੇ ਟੋਕਰਾ ਟੋਕਰਾ ਭਰ ਕੇ ਪ੍ਰਸ਼ਾਦਿਆਂ ਦਾ ਲਿਆਂਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਕਈ ਵਾਰੀ ਜੀਅ ਕਰਦਾ ਹਰ ਇੱਕ ਦਾ ਵੀ ਮੈਂ ਲੰਗਰ ਲਾਵਾਂ, ਤੇ ਮਹਾਂਪੁਰਖਾਂ ਨੇ ਇਹ ਬਹੁਤ ਹੀ ਤਗੜਾ ਇੱਕ ਨਾ ਉਪਰਾਲਾ ਕੀਤਾ ਕਿ ਜਿਹੜਾ ਦੋ ਪ੍ਰਸ਼ਾਦੇ 5, 10 ਲੋੜਵੰਦ ਮਾਤੜ ਵੀ, ਮਾਤੜ ਤੋਂ ਮਾਤੜ ਵੀ ਉਹ ਪਾਊਗਾ ਤੇ ਉਹਦਾ ਜਿਹੜਾ ਟੋਕਰਾ ਭਰਿਆ, ਜਿਹੜਾ ਕੁਆਂਟਲ ਦਾਨ ਕੀਤਾ, ਓਨਾ ਹੀ ਜੇ। ਜੇ ਕਿਸੇ ਨੇ ਕੁਆਂਟਲ ਦੁੱਧ ਦਾ ਦਾਨ ਕੀਤਾ ਤੇ ਉਹਦਾ ਵੀ ਓਨਾ ਹੀ ਫਲ ਆ, ਤੇ ਜੇ ਕਿਸੇ ਨੇ ਇੱਕ ਚੁਲੀ ਵੀ ਲਿਆਂਦੀ ਆ ਤੇ ਉਹਦਾ ਵੀ ਓਨਾ ਹੀ ਫਲ ਆ। ਇਹ ਮਹਾਂਪੁਰਖਾਂ ਦੀ ਇੱਕ ਸੋਚ, ਇੱਕ ਉਪਰਾਲਾ ਵਾ ਵੀ ਜਿਹੜੇ ਹਰ ਇੱਕ ਦਾ ਜੀਅ ਕਰਦਾ ਕਿ ਮੈਂ ਸੇਵਾ ਕਰਾਂ ਲੰਗਰ ਦੀ, ਮੈਂ ਲੰਗਰ 'ਚ ਹਿੱਸਾ ਪਾਵਾਂ, ਇਹ ਓਨਾ ਹੀ ਫਲ ਉਹਨੂੰ ਮਿਲਣਾ ਜੇ। ਤੋ ਸੋ ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ, ਮਨ ਦੇ ਵਿੱਚ ਪਿਆਰ ਰੱਖਿਆ ਕਰੋ ਤੇ ਗੁਰੂ ਸਾਹਿਬ ਇੱਕੋ ਹੀ ਆ ਤੇ ਉਹਨੂੰ ਮੰਨਦੇ, ਅਸੀਂ ਵੀ ਉਹਨੂੰ ਮੰਨਦੇ, ਤੁਸੀਂ ਵੀ ਉਹਨੂੰ ਮੰਨਿਆ ਕਰੋ। ਸਾਡਾ ਗੁਰੂ ਕੋਈ ਵੱਖਰਾ ਨਹੀਂ ਆ। ਉਹ ਮਨ ਦੇ ਵਿੱਚ ਨਾ ਇਹੋ ਜਿਹੀਆਂ ਗੱਲਾਂ ਕਰੋ ਤੇ ਜੇ ਕੋਈ ਗਲਤੀ ਮਾਫ ਕਰਨਾ। ਹੁਣ ਆ ਭਾਈ ਨਿਸ਼ਾਨ ਸਿੰਘ ਜੀ ਆਪ ਜੀ ਨੂੰ ਆਪਣੇ ਵਿਚਾਰ ਸੁਣਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ, ਕੱਲ੍ਹ ਦੀ ਤਰ੍ਹਾਂ ਅੱਜ ਫੇਰ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਬੜੇ ਉਤਸ਼ਾਹ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ। ਤੇ ਸਾਡੇ ਕੋਲ ਭਾਈ ਰਾਈਟ ਪ੍ਰਾਈਜ਼ ਵਾਲੇ ਭਾਜੀ ਖਲੋਤੇ ਆ, ਆਪਾਂ ਉਹਨਾਂ ਕੋਲ ਕੋਈ ਵਿਚਾਰ ਪੁੱਛਦੇ ਆ। ਹਾਂਜੀ ਭਾਜੀ, ਇਹ ਸੇਵਾ ਪੂਰੇ ਚਾਅ ਨਾਲ ਚੱਲਣ ਡਈ ਆ ਫਿਰ?
ਬਹੁਤ ਹੀ ਵਧੀਆ ਜੀ, ਬੜੇ ਪਿਆਰ ਨਾਲ, ਬੜੇ ਸ਼ੌਂਕ ਨਾਲ ਸੇਵਾ ਕਰ ਰਹੇ ਨੇ ਸੇਵਾਦਾਰ, ਛਕ ਰਹੇ ਨੇ ਫੁਲਕਾ, ਉਹ ਵੀ ਬੜੇ ਪਿਆਰ ਨਾਲ ਛਕ ਰਹੀ ਸੰਗਤ, ਬਹੁਤ ਵਧੀਆ। ਇਹ ਬਾਕੀ ਮਹਾਂਪੁਰਖਾਂ ਦੀ ਕਿਰਪਾ ਏ, ਉਹਨਾਂ ਦੇ ਸਦਕਾ ਸਾਰਾ ਕੁਛ ਏ, ਉਹਨਾਂ ਦਾ ਪਿਆਰ ਏ, ਤੇ ਸੰਗਤ ਉਹਨਾਂ ਨੂੰ ਪਿਆਰ ਬਹੁਤ ਜ਼ਿਆਦਾ ਕਰਦੀ ਏ। ਉਹਨਾਂ ਦੀ ਦੇਣ ਆ ਮਹਾਂਪੁਰਖਾਂ ਦੀ ਸਾਰੀ।
ਇਹ ਜੀ ਕੋਈ ਜਿੱਦਾਂ ਹੁਣ ਆਪਣਾ ਲੰਗਰ ਪ੍ਰਸ਼ਾਦੇ ਦਾ ਪ੍ਰਵਾਹ ਚੱਲ ਰਿਹਾ ਵਾ, ਤੇ ਕੋਈ ਖਿਲਾਰਾ ਜਾਂ ਕੋਈ ਦੁਕਾਨਦਾਰਾਂ ਨੂੰ ਦਿੱਕਤ ਨਹੀਂ ਆ ਰਹੀ ਇਹ ਕੰਮ ਨਾਲ?
ਨਾ ਜੀ ਨਾ, ਕੋਈ ਦਿੱਕਤ ਨਹੀਂ। ਦੁਕਾਨਦਾਰ ਤੇ ਆਪ ਪਾਸੇ ਹੋ ਕੇ ਆਂਹਦੇ ਆ ਵੀ ਅਸੀਂ ਛਕਾਉਣਾ ਏ, ਤੁਸੀਂ ਪਾਸੇ ਹੋ, ਅਸੀਂ ਛਕਾਉਣਾ ਏ। ਰਸਤਾ ਵੀ ਇਹ ਪੂਰੇ ਵਧੀਆ ਉਹਨਾਂ ਢੰਗ ਨਾਲ, ਤਰੀਕੇ ਨਾਲ ਸਾਨੂੰ ਥਾਂ ਵਿਹਲ ਕਰਕੇ ਦਿੱਤਾ ਲਾਗੇ, ਬੜੇ ਪਿਆਰ ਦੇ ਨਾਲ, ਸਦਕਾ ਦੇ ਨਾਲ। ਉਹਨਾਂ ਨੂੰ ਆਪ ਬਹੁਤ ਸ਼ੌਂਕ, ਉਹ ਆਪ ਸੇਵਾ ਪੂਰੀ ਨਾਲ ਨਿਭਾ ਰਹੇ ਆ ਜੀ ਦੁਕਾਨਾਂ ਵਾਲੇ ਸਾਰੇ, ਬਹੁਤ ਸੇਵਾ।
ਕੋਈ ਟ੍ਰੈਫਿਕ ਦੇ ਵਿੱਚ ਦਿੱਕਤ ਆ ਰਹੀ ਹੋਵੇ?
ਨਾ ਜੀ ਨਾ, ਕੋਈ ਟ੍ਰੈਫਿਕ ਦੇ ਵਿੱਚ ਦਿੱਕਤ ਨਹੀਂ ਆਉਂਦੀ। ਜੇ ਬੱਸਾਂ ਵਾਲੇ ਵੀ ਆਉਂਦੇ ਨੇ ਵੀਰ, ਉਹ ਵੀ ਸਾਈਡ ਤੇ ਡੱਕ ਕੇ ਛਕ ਕੇ ਜਾਂਦੇ ਨੇ ਜੀ, ਦੁੱਧ ਦਾ ਗੱਫਾ, ਪ੍ਰਸ਼ਾਦਾ, ਉਹ ਵੀ ਆਂਹਦੇ ਬੜਾ ਆਨੰਦ ਆਉਂਦਾ, ਉਚੇਚੀ ਬੱਸ ਡੱਕ ਕੇ ਸਾਡੇ ਕੋਲੋਂ ਛਕ ਕੇ ਜਾਂਦੇ ਨੇ।
ਧੰਨ ਮੋਤੀ ਜਿਨ ਪੁੰਨ ਕਮਾਇਆ, ਲਾਲਾਂ ਤਾਈਂ ਦੁੱਧ ਪਿਆਇਆ। ਅੱਜ ਭਾਈ ਮੋਤੀ ਰਾਮ ਜੀ ਮਹਿਰਾ ਦੀ ਯਾਦ ਵਿੱਚ ਉਹਨਾਂ ਦੀ ਸੇਵਾ ਜਿਹੜਾ ਹਰ ਕੋਈ ਨਹੀਂ ਕਰ ਸਕਦਾ, ਇਹ ਗੁਰੂ ਸਾਹਿਬ ਦੀ ਜਿਹਦੇ ਵਿੱਚ ਤੇ ਬਹੁਤ ਵੱਡੀ ਮਿਹਰ ਮੱਤ ਹੋਵੇ, ਉਹ ਇਹ ਸੇਵਾ ਨਿਭਾ ਸਕਦਾ। ਭਾਈ ਮੋਤੀ ਰਾਮ ਜੀ ਮਹਿਰਾ ਨੇ ਇਹ ਸੇਵਾ ਨਿਭਾਈ ਆ। ਅੱਜ ਉਹਨਾਂ ਦੀ ਯਾਦ ਦੇ ਵਿੱਚ ਦੁੱਧ ਤੇ ਛੁਹਾਰਿਆਂ ਵਾਲੇ ਦੁੱਧ ਦਾ ਲੰਗਰ ਸੰਗਤ ਛਕ ਰਹੀ ਆ। ਆਜੋ ਦਰਸ਼ਨ ਕਰਾਉਣੇ ਤੁਹਾਨੂੰ, ਜਿਹੜੇ ਵੀਰ ਬਣਾ ਰਹੇ ਆ, ਉੱਥੇ ਚੱਲ ਜਾਂਦੇ।
ਆਹ ਵੇਖੋ ਜੀ ਦੇਸੀ ਗੁੜ, ਇਹ ਸੰਗਤਾਂ ਨੇ ਆਪਣੇ ਹੱਥਾਂ ਦੇ ਨਾਲ ਬਹੁਤੇ ਪ੍ਰੇਮ ਦੇ ਨਾਲ ਬਣਾਇਆ ਵਾ। ਇਹਦੀ ਕੀਮਤ ਨਹੀਂ ਆਪਾਂ ਮਿੱਥ ਸਕਦੇ। ਇਹ ਦੇਸੀ ਗੁੜ ਆ, ਕੋਈ ਕੈਮੀਕਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹ ਗੁੜ ਵੇਚਣ ਲਈ ਨਹੀਂ ਖੜੇ ਦੇ ਖਾਲਸੇ ਵਿਖੇ ਬਣਾਇਆ ਜਾਂਦਾ, ਸਿਰਫ ਸੰਗਤ ਦੀ ਸੇਵਾ ਕਰਨ ਲਈ। ਜਿਸ ਤਰ੍ਹਾਂ ਇਹ ਦੁੱਧ ਚੱਲ ਰਿਹਾ ਨਾ, ਇਹਦੇ ਵਿੱਚ ਇਹ ਗੁੜ ਆਪਦੀ ਹੱਥੀਂ ਤਿਆਰ ਕੀਤਾ ਗੁੜ ਜਿਹੜਾ ਉਹ ਦੁੱਧ 'ਚ ਪਾ ਰਹੇ ਆ ਸਿੰਘ। ਆ ਵੇਖੋ, ਆ ਵੇਖੋ ਜੀ, ਇਹ ਨਹੀਂ ਕਿ ਦੁੱਧ ਬਣਾ ਕੇ ਰੱਖ ਲਿਆ ਵਾ, ਬਹੁਤ ਮੱਠੀ ਮੱਠੀ ਅੱਗੇ ਦੁੱਧ ਜਿਹੜਾ ਕੜ੍ਹਨ ਦਿਆ ਵਾ ਤੇ ਖੋਏ ਦਾ ਰੂਪ ਧਾਰਨ ਦਿਆ ਵਾ। ਇਹਦੇ ਵਿੱਚ ਛੁਹਾਰੇ, ਬਦਾਮ, ਗਿਰੀਆਂ, ਖਸਖਸ, 36 ਪ੍ਰਕਾਰ ਦੇ ਪਦਾਰਥ ਜਿਹੜਾ ਬਾਬਾ ਜੀ ਨੇ ਪਵਾਏ ਆ। ਤੇ ਸਿੰਘ ਬੜੇ ਪ੍ਰੇਮ ਦੇ ਨਾਲ ਵੇਖੋ ਸੇਵਾ ਕਰਨ ਦਾ ਆ। ਬਹੁਤ ਮੱਠੀ ਅੱਗ ਦੇ ਉੱਤੇ ਦੁੱਧ ਕੜ੍ਹ ਰਿਹਾ। ਜਿਸ ਤਰ੍ਹਾਂ ਭਾਈ ਮੋਤੀ ਰਾਮ ਜੀ ਮਹਿਰਾ ਜੀ ਨੇ ਗੁਰੂ ਕੇ ਲਾਲਾਂ ਤਾਈਂ ਦੁੱਧ ਪਿਆ ਕੇ ਇਹ ਸੇਵਾ ਜਿਹੜੀ ਇਹ ਖੱਟੀ ਆ ਨਾ, ਤੇ ਮਹਾਰਾਜ ਨੇ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਹੁਣ ਆ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਮਹਾਰਾਜ ਜੀ ਦੇ ਪੁੱਤਰ ਜੀ ਆ ਰਹੇ ਆ ਖਾਲਸੇ ਦੇ ਰੂਪ 'ਚ, ਇਹ ਹੁਣ ਉਹਨਾਂ ਨੂੰ ਸੰਗਤਾਂ ਦੁੱਧ ਛਕਾ ਰਹੀਆਂ ਵਾ। ਜਿਸ ਤਰ੍ਹਾਂ ਪ੍ਰਸ਼ਾਦੇ ਦਾ ਲੰਗਰ, ਪ੍ਰਸ਼ਾਦੇ ਦਾ ਪ੍ਰਵਾਹ ਚੱਲ ਰਿਹਾ ਨਾ, ਇਸੇ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ ਆ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ। ਵੀਰ ਜੀ ਦੱਸਿਓ, ਗੁਰਬਾਣੀ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਮਤਲਬ ਅੱਜ ਕੱਲ੍ਹ ਜਾਪ ਇਹਨਾਂ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਜਾਪ ਕਰਵਾਏ ਜਾਂਦੇ ਗੁਰਦੁਆਰਾ ਸਾਹਿਬ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਗੁਰਦੁਆਰਾ ਸਾਹਿਬ 3 ਵਜੇ ਜਾਪ ਸ਼ੁਰੂ ਹੁੰਦੇ ਆ। ਪਹਿਲੋਂ ਜਪਜੀ ਸਾਹਿਬ ਜੀ ਦੇ ਜਾਪ, ਉਪਰੰਤ ਗੁਰਮੰਤਰ ਦੇ ਜਾਪ, 4:30 ਵਜੇ ਤੱਕ ਜਿਹੜੇ ਜਾਪ ਹੁੰਦੇ ਆ, ਉਪਰੰਤ ਅਰਦਾਸ ਬੇਨਤੀ। ਤੇ ਸਵੇਰੇ ਜਿਹੜੇ 8 ਵਜੇ ਇੱਥੇ ਅੱਡੇ ਤੇ ਨੌਸ਼ਹਿਰਾ ਪੰਨੂਆਂ ਦੇ ਅੱਡੇ ਦੇ ਉੱਪਰ ਆ ਜਿਹੜਾ ਚਾਹ ਦਾ ਲੰਗਰ ਨਾਲ ਸਟਾਰਟ ਹੁੰਦਾ ਵਾ। ਉਪਰੰਤ 11 ਵਜੇ ਪ੍ਰਸ਼ਾਦੇ ਦਾ ਲੰਗਰ ਸਟਾਰਟ ਹੋ ਜਾਂਦਾ। ਸੰਗਤਾਂ ਘਰਾਂ ਤੋਂ ਲੈ ਕੇ ਪਕਾ ਕੇ ਪ੍ਰਸ਼ਾਦੇ ਪਿਆਰ ਨਾਲ, ਮਿੱਸੇ ਪ੍ਰਸਾਦੇ, ਸਾਦੇ ਪ੍ਰਸਾਦੇ, ਪਰੌਂਠੇ ਦੇਸੀ ਘਿਓ ਨਾਲ ਤਿਆਰ ਕਰਕੇ, ਸਿਮਰਨ ਕਰਕੇ ਨਾਲ ਤੇ ਪ੍ਰਸ਼ਾਦੇ ਤਿਆਰ ਕਰਕੇ ਲੈ ਕੇ ਆਉਂਦੇ। 11:30 ਵਜੇ ਪ੍ਰਸ਼ਾਦੇ ਦਾ ਲੰਗਰ ਸਟਾਰਟ ਹੁੰਦਾ।
ਉਹ ਇਸੇ ਤਰ੍ਹਾਂ ਮਹਾਂਪੁਰਖ ਸਿਰ ਤੇ ਹੱਥ ਰੱਖਣ, ਸੇਵਾਵਾਂ ਸੰਗਤ ਤੋਂ ਲੈਣ ਤੇ ਨਗਰਾਂ ਦਾ ਲਾਗੇ ਇਲਾਕੇ ਦੇ ਵਿੱਚ ਮਹਾਂਪੁਰਖ ਇਸੇ ਤਰ੍ਹਾਂ
ਦੀ ਯਾਦ ਨੂੰ ਤਾਜ਼ਾ ਕਰਦੇ ਆ। ਹਾਂਜੀ ਵੀਰ ਜੀ, ਅੱਜ ਫੇਰ ਉਸੇ ਤਰ੍ਹਾਂ ਹੀ ਕੰਮ ਚੱਲ ਰਿਹਾ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਉਸੇ ਤਰ੍ਹਾਂ ਹੀ ਅੱਜ ਦੁੱਧ ਦੀ ਸੇਵਾ ਏ ਤੇ ਰਾਤ ਦਾ ਹੀ ਤੁਹਾਨੂੰ ਪਤਾ ਵਾ ਜੋ ਆਪਣੇ ਡਰਾਈ ਫਰੂਟ ਆ, ਉਹ ਮਿਕਸਰ ਕੀਤਾ ਹੋਇਆ ਸੀ ਸਭ ਕੁਝ, ਆਪਣੇ ਕਾਜੂ, ਬਦਾਮ, ਇੱਥੋਂ ਤੱਕ ਕਿ ਅੰਜੀਰ ਵੀ। ਹਾਂਜੀ ਹਾਂਜੀ, ਤੇ ਇਹ ਸਾਰੇ ਰਾਤ ਦੇ ਮਿਕਸਰ ਕੀਤੇ ਹੋਏ ਸੀ ਛੁਹਾਰੇ, ਤੇ ਚੱਲਣ ਡਿਆ ਵਾਹਿਗੁਰੂ ਦੀ ਕਿਰਪਾ ਨਾਲ। ਕਈ ਸਿੰਘ ਆਣ ਕੇ ਪੁੱਛਣ ਲੱਗ ਪੈਂਦੇ ਆ ਭਈ ਇਹ ਕੀ ਚਾਹ ਵਾਂਗੂ ਰੰਗ ਕਿਉਂ ਆ, ਪਰ ਉਹਨਾਂ ਨੂੰ ਵੀਰ ਜੀ ਇਹ ਨਹੀਂ ਪਤਾ ਭਈ ਇੱਕ ਤੇ ਡਰਾਈ ਫਰੂਟ ਦਾ ਰੰਗ ਆ ਜਿਹੜਾ, ਉਹ ਵੀ ਉਹਨੇ ਆਪਣਾ ਕੱਢਣਾ। ਇੱਕ ਜਿਹੜਾ ਇਹ ਗੁੜ ਆ, ਇਹ ਬਜ਼ਾਰੀ ਗੁੜ ਨਹੀਂ ਗਾ, ਇਹ ਬਾਬਾ ਜੀ ਉਹਨਾਂ ਦਾ ਤਿਆਰ ਕੀਤਾ ਹੋਇਆ ਗੁੜ ਆ, ਇਸ ਕਰਕੇ ਉਹ ਥੋੜ੍ਹਾ ਜਿਹਾ ਆਪਣਾ ਰੰਗ ਜਿਹੜਾ ਉਹ ਛੱਡਦਾ।
ਆ ਵੀਰ ਜੀ ਨੇ ਦੱਸਿਆ ਨਾ ਵੀ ਇਹ ਬਾਜ਼ਾਰੀ ਗੁੜ ਨਹੀਂਗਾ। ਵੇਖੋ, ਇਹ ਲਾਲੀ 'ਚ ਦੁੱਧ ਹੋ ਰਿਹਾ ਵਾ, ਲਾਲੀ ਜੀ, ਜਿਸ ਤਰ੍ਹਾਂ ਲਾਲਗੀ 'ਚ ਦੁੱਧ ਹੋ ਜਾਂਦਾ ਨਾ। ਆਹ ਵੇਖੋ, ਉਹਨਾਂ ਨੇ ਗ੍ਰਾਈਂਡ ਕਰਕੇ ਸਾਰਾ ਅੰਜੀਰ, ਬਦਾਮ, ਛੁਹਾਰੇ, ਖਸਖਸ, ਸਾਰੇ ਡਰਾਈ ਫਰੂਟ ਜਿਹੜੇ ਪਹਿਲਾਂ ਹੀ ਗ੍ਰਾਈਂਡ ਕੀਤੇ ਆ ਤੇ ਦੁੱਧ ਦੇ ਵਿੱਚ ਪਾ ਕੇ ਨਾ ਬਹੁਤੇ ਪ੍ਰੇਮ ਦੇ ਨਾਲ ਉਹਨੂੰ ਕਾੜ੍ਹ ਕਾੜ੍ਹ ਕੇ ਸੰਗਤਾਂ ਨੂੰ ਛਕਾ ਰਿਹਾ। ਜਿਸ ਤਰ੍ਹਾਂ ਭਾਈ ਮੋਤੀ ਰਾਮ ਜੀ ਮਹਿਰਾ ਜੀ ਨੇ ਇਹ ਸੇਵਾ ਬਹੁਤੇ ਪ੍ਰੇਮ ਦੇ ਨਾਲ ਕੀਤੀ, ਉਸੇ ਤਰ੍ਹਾਂ ਹੀ ਉਹਦਾ ਖਾਲਸਾ, ਸਤਿਗੁਰ ਦਾ ਖਾਲਸਾ ਜੋ ਉਸੇ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰ ਰਿਹਾ। ਅੱਜ ਦਾ ਦਿਨ ਭਾਈ ਮੋਤੀ ਰਾਮ ਜੀ ਮਹਿਰਾ ਜੀ ਦੀ ਯਾਦ ਵਿੱਚ ਸੰਗਤਾਂ ਜਾਪ ਕਰ ਰਹੀਆਂ ਵਾ, ਉਹਨਾਂ ਦਾ ਹੀ ਜਸ ਗੁਣਗਾਨ ਹੋ ਰਿਹਾ। ਕਿੱਡੇ ਪ੍ਰੇਮ ਦੇ ਨਾਲ ਸੰਗਤਾਂ ਵੇਖੋ ਹੱਥਾਂ ਤੇ ਪ੍ਰਸ਼ਾਦੇ ਲੈ ਕੇ, ਇਹ ਵੀ ਇੱਕ ਵੱਖਰਾ ਹੀ ਆਨੰਦ ਆ ਛਕਣ ਦਾ। ਹੱਥਾਂ ਦੇ ਉੱਤੇ ਪ੍ਰਸ਼ਾਦੇ, ਉੱਤੇ ਸਬਜ਼ੀ ਦਾਲ। ਵੇਖੋ ਸੰਗਤ ਕਿੱਡੇ ਪ੍ਰੇਮ ਦੇ ਨਾਲ, ਆ ਬਜ਼ੁਰਗ ਵੇਖੋ ਛਕਣ ਡਏ ਆ, ਕਿੱਡਾ ਆਨੰਦ ਆ ਰਿਹਾ ਗੁਰੂ ਕਾ ਲੰਗਰ ਛਕਣ ਦਾ। ਬਾਬਾ ਜੀ, ਪੂਰਾ ਆਨੰਦ ਆ ਰਿਹਾ?
ਪੂਰਾ ਪੂਰਾ।
ਵਧੀਆ ਬਣਾਈ ਹੈ ਸਬਜ਼ੀ ਪ੍ਰਸ਼ਾਦਾ?
ਤੱਤੀ ਤੱਤੀ।
ਹਾਂਜੀ।
ਤੱਤੀ ਤੱਤੀ ਹੋਣ ਡਈ।
ਉਹ ਆਂਹਦੇ ਜੀ ਤੱਤੀ ਤੱਤੀ ਸਬਜ਼ੀ, ਤੱਤਾ ਤੱਤਾ ਪ੍ਰਸ਼ਾਦਾ, ਬਜ਼ੁਰਗਾਂ ਨੇ ਕਿਹਾ, ਬਹੁਤ ਖੁਸ਼ ਆ। ਤੇ ਅੱਜ ਭਾਈ ਮੋਤੀ ਰਾਮ ਜੀ ਮਹਿਰਾ ਦਾ ਦਿਹਾੜਾ ਵਾ, ਉਹਨਾਂ ਨੂੰ ਯਾਦ ਕਰਦੇ ਆ ਲੰਗਰ ਲਾਇਆ ਗਿਆ।
ਹਾਂ ਹਾਂ, ਠੀਕ ਆ।
ਆਂਹਦੇ ਠੀਕ ਆ ਜੀ। ਤੇ ਆ ਸਿੰਘ ਸੇਵਾ ਕਰ ਰਹੇ, ਆਪਾਂ ਇਹਨਾਂ ਨੂੰ ਕੁਝ। ਹਾਂਜੀ ਵੀਰ ਜੀ, ਬਾਬਾ ਮੋਤੀ ਰਾਮ ਜੀ ਮਹਿਰਾ ਦੀ ਯਾਦ ਦੇ ਵਿੱਚ ਅੱਜ ਲੰਗਰ ਚੱਲ ਰਿਹਾ ਤੇ ਸੰਗਤਾਂ 'ਚ ਪੂਰਾ ਉਤਸ਼ਾਹ ਤੁਹਾਡੇ 'ਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪ ਜੀ ਸੰਗਤਾਂ ਨੂੰ ਬਹੁਤ ਵਾਰ ਦੱਸ ਚੁੱਕੇ ਹੋ ਕਿ ਅੱਜ ਚੌਥੇ ਦਿਨ ਦੇ ਗੁਰੂ ਕੇ ਲੰਗਰ ਮੋਤੀ ਰਾਮ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ ਲਗਾਏ ਗਏ ਨੇ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਉਹਨਾਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਆਪਣੇ ਘਰ ਦੀ ਦੇ ਗਹਿਣੇ ਗਿਰਵੀ ਰੱਖ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਨਿਭਾਈ। ਇਸੇ ਤਰ੍ਹਾਂ ਉਹਨਾਂ ਦੀ ਯਾਦ ਵਿੱਚ ਆਪਾਂ ਅੱਜ ਸਰਬੱਤ ਸੰਗਤਾਂ ਨੇ ਰਲਾਂ ਕਰਕੇ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਦੁੱਧ ਦੇ ਲੰਗਰ ਲਗਾਏ ਆ ਜੀ, ਨਾਲ ਪ੍ਰਸ਼ਾਦਾ ਚੱਲ ਰਿਹਾ ਜੀ।
ਹਾਂਜੀ ਬਾਬਾ ਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਬਸ ਚੜ੍ਹਦੀ ਕਲਾ ਜੀ ਬਾਬਾ ਜੀ।
ਇਹ ਸਿੰਘ ਆ ਵੇਖੋ ਅਚਾਰ, ਅਚਾਰ ਵਿਖਾਓ ਜੀ। ਵੇਖੋ ਕਿੱਡਾ ਵਧੀਆ ਹੱਥਾਂ ਨਾਲ ਤਿਆਰ ਕੀਤਾ ਹੋਇਆ, ਸੌਂਫ, ਅਦਰਕ ਤੇ ਅੰਬ ਦੀਆਂ ਫਾੜੀਆਂ। ਵੇਖੋ ਕਿੱਡਾ ਸੋਹਣਾ, ਹਰ ਚੀਜ਼ ਜਿਹੜੀ ਪ੍ਰੇਮ ਦੇ ਨਾਲ ਇੱਥੇ ਇਹ ਸਿੱਖਿਆ ਵਾ ਬਾਬਾ ਸਤਨਾਮ ਸਿੰਘ ਜੀ ਗੁਰਦੁਆਰਾ ਖੜੇ ਦਾ ਖਾਲਸਾ ਵਾਲਿਆਂ ਦੀ। ਚੱਲੀਏ ਉੱਥੇ। ਓਏ ਆ ਲੈ ਯਾਰ, ਪਹਿਲਾਂ ਆ ਜ਼ਰੂਰੀ ਕਿ
ਬੰਦ ਕਰ।
ਬੋਲਾਂ। ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਗੁਰਦੁਆਰਾ ਖੜੇ ਦਾ ਖਾਲਸਾ ਖੂਹ ਭਾਈ ਧੰਨਾ ਸਿੰਘ ਜੀ, ਜਿਨ੍ਹਾਂ ਨੇ ਸੰਗਤਾਂ ਨੂੰ, ਸੇਵਾਦਾਰਾਂ ਨੂੰ ਇਹਨਾਂ ਸੇਵਾਵਾਂ ਲਈ ਪ੍ਰੇਰਿਆ ਵਾ ਕਿ ਕਿਸ ਤਰ੍ਹਾਂ ਸੰਗਤਾਂ ਦੀ ਸੇਵਾ ਕਰਨੀ ਪ੍ਰੇਮ ਦੇ ਨਾਲ, ਕਾਹਲੇ ਨਹੀਂ ਪੈਣਾ, ਬੱਧਾ ਜੱਟੀ ਨਹੀਂ ਕਰਨੀ, ਜਿਹੜਾ ਵੀ ਕੰਮ ਕਰਨਾ, ਜਿਹੜੀ ਵੀ ਸੇਵਾ ਕਰਨੀ ਬੜੇ ਪ੍ਰੇਮ ਦੇ ਨਾਲ ਕਰਨੀ ਆ, ਵੱਧੋ ਰੁੱਧੀ ਵਾਲਾ ਕੰਮ ਕੋਈ ਵੀ ਨਹੀਂ ਕਰਨਾ। ਉਸੇ ਸਿੱਖਿਆ ਨੂੰ ਮੁੱਖ ਰੱਖਦੇ ਹੋਏ ਸੇਵਾਦਾਰ ਜਿਹੜੇ ਉਹ ਬੜੇ ਪ੍ਰੇਮ ਦੇ ਨਾਲ ਸੇਵਾ ਕਰ ਰਹੇ ਆ। ਸੰਗਤਾਂ ਛਕ ਰਹੀਆਂ ਵਾ ਤੇ ਟ੍ਰੈਫਿਕ ਦੇ ਵਿੱਚ ਵੇਖੋ ਕੋਈ ਦਿੱਕਤ ਨਹੀਂ ਗੀ, ਇੱਕ ਸਾਈਡ ਤੇ ਲੰਗਰ ਲੱਗਾ ਵਾ, ਕੋਈ ਟ੍ਰੈਫਿਕ ਨੂੰ ਪਰੇਸ਼ਾਨੀ ਨਹੀਂ, ਬੱਸਾਂ, ਕਾਰਾਂ, ਗੱਡੀਆਂ ਆਪਦੀ ਰਫਤਾਰ ਦੇ ਨਾਲ ਉਹ ਜਾ ਰਹੀਆਂ ਵਾ। ਅਗਲੀ ਵਾਰ ਕੋਸ਼ਿਸ਼ ਕੀਤੀ ਜਾਊਗੀ ਬਾਬਾ ਜੀ ਦੇ ਕਹਿਣ ਦੇ ਅਨੁਸਾਰ ਕਿ ਅਗਲੀ ਵਾਰ ਜਿਹੜੀਆਂ ਬੱਸਾਂ ਨਾ ਉਹਨਾਂ ਦੇ ਵਿੱਚ ਜਿਹੜੀਆਂ ਚਾਹ ਵਾਲੇ ਰਹਿਬਰ ਹੁੰਦੇ ਜਾਂ ਚਾਹ ਵਾਲੀਆਂ ਡਿੱਗੀਆਂ ਹੁੰਦੀਆਂ ਵਾ, ਉਹ ਬੱਸਾਂ ਦੇ ਵਿੱਚ ਰੱਖ ਦਿਆ ਕਰਨੀਆਂ ਵਾ, ਆਪੇ ਛਕ ਲਿਆ ਕਰਨਗੇ ਤੇ ਬਾਅਦ 'ਚ ਆਪਾਂ ਲੈ ਲਿਆ ਕਰਾਂਗੇ ਉਹਨਾਂ ਕੋਲ।
ਸੰਗਤ ਬੜੇ ਪ੍ਰੇਮ ਦੇ ਨਾਲ ਛਕ ਰਹੀ ਆ। ਇਹ ਲੰਗਰ ਦੀ ਪ੍ਰਥਾ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਉਹਨਾਂ ਨੇ ਸ਼ੁਰੂ ਕੀਤੀ ਆ ਤੇ ਜੁਗੋ ਜੁਗ ਅਟੱਲ ਆ, ਨਾ ਇਹ ਬੰਦ ਹੋ ਸਕਦੀ ਆ। ਲੰਗਰ ਦੀ ਪ੍ਰਥਾ ਜਿਹੜੀ ਚਾਲੂ ਆ, ਨਾ ਇਹ ਬੰਦ ਹੋਈ ਆ, ਨਾ ਬੰਦ ਹੋਣੀ ਹੈ, ਸਦਾ ਸਦਾ ਹੀ ਚੱਲਦੀ ਰਹਿਣੀ ਆ। ਇਹ ਸਤਿਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਨੇ ਇਹ ਲੰਗਰ ਦੀ ਸ਼ੁਰੂਆਤ ਆਪਣੇ ਕਰ ਕਮਲਾਂ ਨਾਲ ਆਪਣੇ ਹੱਥੀਂ ਕੀਤੀ ਆ। ਵੇਖੋ ਲੰਗਰ ਗੁਰੂ ਕਾ ਚੱਲ ਰਿਹਾ ਤੇ ਸੰਗਤ ਵੇਖੋ ਕਿੱਡੇ ਪ੍ਰੇਮ ਦੇ ਨਾਲ ਛਕ ਰਹੀ ਆ। ਜੋ ਸਾਹਿਬਜ਼ਾਦਿਆਂ ਨੇ ਕੌਮ ਦੇ ਲਈ, ਦੇਸ਼ ਕੌਮ ਦੇ ਲਈ ਏਡੀ ਵੱਡੀ ਸ਼ਹੀਦੀ, ਏਡਾ ਵੱਡਾ ਕੰਮ ਕੀਤਾ, ਉਹਦਾ ਦੁਨੀਆ ਦੇ ਕੋਈ ਮੁੱਲ ਨਹੀਂ ਪਾ ਸਕਦਾ। ਆਪਾਂ ਸਿਰਫ ਨਾਮ ਜਪ ਕੇ, ਗੁਰੂ ਘਰ ਹਾਜ਼ਰੀ ਭਰ ਕੇ, ਸੇਵਾ ਕਰਕੇ, ਕਥਾ ਕੀਰਤਨ ਰਾਹੀਂ ਉਹਨਾਂ ਨੂੰ ਯਾਦ ਕਰ ਸਕਦੇ। ਉਹ ਗਏ ਨਹੀਂ ਕਿਤੇ ਵੀ, ਨਾ ਉਹਨਾਂ ਜਾਣਾ ਹੀ, ਉਹ ਸਦਾ ਸਦਾ ਹਾਜ਼ਰ ਆ, ਅਮਰ ਆ। ਤੇ ਹੁਣ
ਵਾਹਿਗੁਰੂ ਜੀ ਕੀ ਫਤਿਹ। ਆ ਜੋ ਮਰਜ਼ਾਦਾ ਬਣਾਈ ਆ ਬਾਬਾ ਸਤਨਾਮ ਸਿੰਘ, ਧੰਨ ਧੰਨ ਬਾਬਾ ਸਤਨਾਮ ਸਿੰਘ ਨੇ ਜੋ ਇਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਵਿੱਚ ਮਰਜ਼ਾਦਾ ਬਣਾਈ ਹਰ ਸਾਲ ਦੀ ਤਰ੍ਹਾਂ ਵੀ ਇੱਕ ਤੇ ਦੁੱਧ ਪਿਆਉਣਾ ਬਦਾਮਾਂ ਵਾਲਾ ਜਿਹੜਾ ਪਾ ਕੇ ਹੋਰ ਪਦਾਰਥ ਵਧੇਰੇ ਪਾਉਣੇ ਆ, ਤੇ ਦੂਸਰੇ ਪ੍ਰਸ਼ਾਦੇ ਜਿਹੜੇ ਆ ਇਹ ਲੰਗਰ ਚਲਾਉਣਾ ਗੁਰੂ ਨਾਨਕ ਦੇਵ ਮਹਾਰਾਜ ਦੀ ਨਕਲ ਕੀਤੀ ਬਾਬਿਆਂ ਨੇ। ਇਹ ਜੋ ਖੜੇ ਦਾ ਖਾਲਸਾ ਬਾਬਾ ਸਤਨਾਮ ਸਿੰਘ ਨੌਸ਼ਹਿਰਾ ਪੰਨੂਆਂ, ਇਹਨਾਂ ਦਾ ਉੱਦਾਂ ਵੀ ਲੰਗਰ ਉੱਥੇ ਜਿਹੜਾ ਰੋਜ਼ ਚੱਲਦਾ ਨਾ ਵਾਹਿਗੁਰੂ, ਉਹ ਵੀ ਗੁਰੂ ਦੀ ਕਿਰਪਾ ਹੀ ਆ। ਜਿਹੜੀ ਸੰਗਤ ਜਾਂਦੀ ਉਹਨਾਂ ਨੂੰ ਤਾਂ ਪਤਾ, ਦੂਸਰੀ ਨੂੰ ਵੀ ਜਾ ਕੇ ਉੱਥੇ ਕਿਤੇ ਦਰਸ਼ਨ ਕਰਿਆ ਕਰੋ। ਬੜੇ ਪ੍ਰੇਮ ਦੇ ਨਾਲ ਲੰਗਰ ਦੀ ਮਰਜ਼ਾਦਾ ਇਹਨਾਂ ਦੀ ਜਿਹੜੀ ਚੱਲਦੀ ਆ। ਤੇ ਆ ਇਸ ਦਿਨ ਤੇ ਸ਼ਹੀਦੀ ਦਿਹਾੜੇ ਤੇ ਇਹਨਾਂ ਫੇਰ ਜਿਹੜਾ ਇੱਥੇ ਚਲਾਉਣਾ ਲਿਆ ਕੇ ਫਿਰ ਹੋਰ ਗੁਰੂ ਦੀ ਕਿਰਪਾ ਨਾਲ ਹੀ ਇਹ ਕੰਮ ਸਾਰੇ ਹੋ ਰਹੇ ਆ। ਜਿਹੜਾ ਹੁਣ ਦਵਾਈਆਂ ਬੂਟੀਆਂ ਦਾ ਵੀ ਇਹਨਾਂ ਕੰਮ ਜਿਹੜਾ ਮੈਂ ਇਹ ਦਿਨ ਦੱਸਣ ਡਿਆ ਸੀ ਬਾਬਾ ਜੀ ਹੁਣੀ ਵੀ ਇਹ ਨਗਰਾਂ ਦੇ ਵਿੱਚ ਆਪਾਂ ਨਾ ਚਲਾਉਣਾ ਵਾ ਤੇ ਚੱਲਣ ਡਿਆ ਵਾ। ਤੇ ਇਹ ਗੁਰੂ ਦੀ ਕਿਰਪਾ ਹੋਵੇ ਤੇ ਇਹੋ ਜਿਹੇ ਕੰਮ ਹੁੰਦੇ ਆ ਏਡੇ ਏਡੇ। ਤੇ ਆਪ ਸੰਗਤਾਂ ਨੂੰ ਬੇਨਤੀ ਆ ਵੀ ਉੱਥੇ ਡੇਰੇ ਤੇ ਜਾ ਕੇ ਦਰਸ਼ਨ ਇੱਕ ਵਾਰ ਜ਼ਰੂਰ ਕਰੋ। ਜਿਹੜਾ ਲੰਗਰ ਚੱਲ ਰਿਹਾ ਨਾ ਬਾਬਾ ਜੀ ਨਾਲ ਸਤਨਾਮ ਸੁਣਾ ਦਾ, ਉਹਨਾਂ ਦੇ ਕਿਤੇ ਦਰਸ਼ਨ ਕਰੋ ਇੱਕ ਵਾਰ ਵੀ। ਉਹਨਾਂ ਦਾ ਸੁਭਾਅ ਆਂਦੇ ਵੀ ਲੰਗਰ ਛਕੇ ਤੋਂ ਬਿਨਾਂ ਕੋਈ ਜਾਵੇ ਨਾ।
ਹੁਣ ਵੀ ਇਹਨਾਂ ਨੂੰ ਸੇਵਾਦਾਰਾਂ ਨੂੰ ਇਹੋ ਹੀ ਆਖੀ ਜਾਂਦੇ ਵੀ ਤਗੜੇ ਹੋ ਕੇ ਉੱਥੇ ਲੰਘੇ ਨਾ ਕੋਈ, ਛਕਾਓ ਪ੍ਰੇਮ ਦੇ ਨਾਲ ਪ੍ਰਸ਼ਾਦਾ। ਤੇ ਇਹ ਜਿਹੜਾ ਪ੍ਰਸ਼ਾਦਾ ਇੱਦਾਂ ਪ੍ਰੇਮ ਨਾਲ ਛਕਾਉਣਾ ਹੁੰਦਾ ਨਾ, ਸੰਤਾਂ ਦਾ ਭਜਨ ਹੋ ਜਾਂਦਾ ਨਾਲ, ਤੇ ਫਿਰ ਤੰਦਰੁਸਤੀ ਮਿਲਦੀ ਆ। ਇਸ ਕਰਕੇ ਆਓ ਸਾਰੀਆਂ ਸੰਗਤਾਂ ਛਕੋ ਪ੍ਰਸ਼ਾਦਾ, ਕੋਈ ਪ੍ਰਸ਼ਾਦਾ।
ਸਰਦਾਰ ਸੁਖਵਰਸ਼ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਦੇ ਵਿੱਚ ਸੇਵਾ ਨਿਭਾਉਂਦੇ ਆ। ਤੇ ਹੁਣ ਆਪਾਂ ਸੰਗਤਾਂ ਵਿਖਾ ਦਿਓ ਜੀ ਇੱਕ ਵਾਰੀ, ਆ ਬਰਤਨ ਵਾਲੇ ਵੀਰ ਵਿਖਾ ਦਿਓ ਕਿੱਡੀ ਪ੍ਰੇਮ ਦੇ ਨਾਲ ਸੇਵਾ ਕਰ ਰਹੇ ਆ। ਆਪਾਂ ਹੁਣ ਬਰਤਨਾਂ ਦੀ ਸੇਵਾ ਕਰਨ ਵਾਲੇ ਵੀਰਾਂ ਨੂੰ ਪੁੱਛਦੇ ਆ। ਹਾਂਜੀ ਵੀਰ ਜੀ, ਸੇਵਾ ਦਾ ਫਿਰ ਆਨੰਦ ਆ ਰਿਹਾ?
ਹਾਂਜੀ ਹਾਂਜੀ, ਆਨੰਦ ਆ ਰਿਹਾ ਜੀ ਬਹੁਤ।
ਵੇਖੋ, ਬਰਤਨ ਜਿਹੜੇ ਆ ਨਾ, ਪਹਿਲਾਂ ਡਿਸਪੋਜ਼ਲ ਵਰਤੇ ਜਾਂਦੇ ਸੀ ਤੇ ਉਹਦੇ ਨਾਲ ਖਲਾਰਾ ਥੋੜ੍ਹਾ ਪੈ ਜਾਂਦਾ ਸੀ। ਹਾਲਾਂਕਿ ਸੇਵਾਦਾਰ ਸਾਰਾ ਖਲਾਰਾ ਸਾਂਭ ਕੇ ਸਮੇਟ ਕੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਪੋਲੂਸ਼ਨ ਨਾ ਹੋਵੇ, ਖਲਾਰਾ ਨਾ ਪਵੇ, ਤੇ ਸੇਵਾਦਾਰ ਸਾਂਭ ਕੇ ਜਾਂਦੇ। ਫਿਰ ਵੀ ਨਾ ਬਾਬਾ ਜੀ ਨੇ ਸੋਚਿਆ ਵੀ ਹੋਰ ਖਲਾਰਾ ਘਟਾਇਆ ਜਾਵੇ, ਵੀ ਬਿਲਕੁਲ ਹੀ ਖਲਾਰਾ ਨਾ ਪਵੇ। ਸਟੀਲ ਦੇ ਗਲਾਸ ਹੁਣ ਲੈਂਦੇ ਆ ਤੇ ਡਿਸਪੋਜ਼ਲ ਜਿਹੜਾ ਵਾ ਉਹ ਘਟਾਤਾ ਵਾ, ਲਗਭਗ ਖਤਮ ਹੀ ਕਰਤਾ। ਤੇ ਨਾਲੇ ਸੰਗਤ ਬਰਤਨ ਸਾਫ਼ ਕਰਕੇ ਸੇਵਾ ਕਰ ਲੈਂਦੀ ਆ, ਮਨ ਨੂੰ ਸ਼ਾਂਤੀ ਆਉਂਦੀ ਆ। ਤੇ ਨਾਲੇ ਆ ਵੇਖੋ ਸਟੀਲ ਦੇ ਗਲਾਸ ਲੈਂਦੇ ਹੁਣ। ਤੇ ਬਹੁਤ ਪ੍ਰੇਮ ਦੇ ਨਾਲ ਸੰਗਤ ਛਕ ਰਹੀ ਆ, ਛਕਾ ਰਹੀ ਆ, ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੀ ਆ।
ਕੇ ਸੰਤ ਮਾਲੇ ਮਰਦਾਨੇ ਨੂੰ ਪੁੱਛਿਆ ਉਹਨਾਂ ਨੇ ਵੀ ਇਹ ਹੁਣ ਕਿੱਦਾਂ ਕਰੀਏ? ਉਹਨਾਂ ਨੇ ਵੀ ਸਲਾਹ ਚੰਗੀ ਦਿੱਤੀ। ਸਲਾਹ ਦੇ ਨਾਲ ਕਈ ਵਾਰ ਕੰਮ ਚੰਗਾ ਹੋ ਜਾਂਦਾ। ਉਹਨਾਂ ਨੇ ਆਖਿਆ, ਵੇਖ ਲਓ ਮਹਾਰਾਜ, ਇਹਦੋਂ ਚੰਗਾ ਹੋਰ ਕਿਹੜਾ, ਭੁੱਖੇ ਵਿਚਾਰੇ ਬੈਠੇ ਆ। ਉਹਨਾਂ ਫਿਰ ਜਾ ਕੇ ਗੱਡਾ ਲੱਦ ਕੇ ਲਿਆਂਦਾ। ਉਹਨਾਂ ਦਿਨਾਂ ਵੀ ਵੇਖ ਲਓ ਛੋਲੇ ਭਾਅ ਦਾ 20 ਰੁਪਏ ਦਾ ਗੱਡਾ ਲੱਦ ਕੇ ਲਿਆਂਦਾ।